ਲੁਧਿਆਣੇ 'ਚ ਬਹੁਤ ਵੱਡਾ ਰੋਹ ਮਾਰਚ ਕਰਨ ਜਾ ਰਹੇ ਹਾਂ, ਵੇਰਕਾ ਪਲਾਂਟ ਤੋਂ ਲੈ ਕੇ ਭਾਈ ਬਾਲਾ ਜੀ ਚੌਂਕ ਤੱਕ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ। ਸਾਡੇ ਅਪਾਹਜ ਜਵਾਕ ਪੈਦਾ ਹੋ ਰਹੇ ਆ, ਸਾਡੇ ਜੰਮਦੇ ਜਵਾਕਾਂ ਨੂੰ ਕਾਲੀ ਪੀਲੀ ਸ਼ੂਗਰ ਹੋ ਰਹੇ ਨੇ, ਸਾਡੀ ਧਰਤੀ ਨੂੰ ਵੀ ਕੈਂਸਰ ਹੋ ਗਿਆ। ਹੁਣ ਡਰਾਮੇ ਕਰ ਰਹੀਆਂ ਨੇ ਸਰਕਾਰਾਂ, ਹੁਣ ਅਸੀਂ ਡਾਈਂਗਾਂ ਬੰਦ ਕਰ ਦਿਆਂਗੇ ਜੀ। ਅਸੀਂ ਕਹਿੰਦੇ ਹਾਂ ਡਾਈਂਗਾਂ ਪੂਰਨ ਤੌਰ ਤੇ ਬੰਦ ਹੋਣੀਆਂ ਚਾਹੀਦੀਆਂ ਨੇ। ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਰਾਜਸਥਾਨ ਤੱਕ ਸਾਡੇ ਲੋਕ ਮਰ ਰਹੇ ਨੇ।
ਉਹ ਇੱਕ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਅਸੀਂ ਕੱਢ ਰਹੇ ਹਾਂ ਕਿ ਭਾਈ, ਇਹ ਇੱਕ ਬਹੁਤ ਵੱਡਾ ਨੁਕਸਾਨ ਤੁਸੀਂ ਪੰਜਾਬ ਦਾ ਤੇ ਪੰਜਾਬੀਆਂ ਦਾ ਕਰ ਰਹੇ ਹੋ, ਔਰ ਕੱਲੀ ਆਹ ਸਰਕਾਰ ਨਹੀਂ ਕਰ ਰਹੀ, ਪਿਛਲੀਆਂ ਨੇ ਵੀ ਕੀਤਾ। ਉਹ ਅਸੀਂ ਸਾਰੇ ਪੰਜਾਬ ਨੂੰ ਫਿਰ ਕਵਾਂਗੇ ਕਿ ਭਾਈ, ਆਹ ਕੰਮ ਜਿਹੜਾ ਹੈ, ਅਗਲਾ ਸਟੈਪ ਜਿਹੜਾ ਆਹ ਲੈਣਾ ਹੀ ਪੈਣਾ, ਤਾਂ ਹੀ ਇਹ ਮਸਲਾ ਜਿਹੜਾ ਸਰਕਾਰ ਸੀਰੀਅਸਲੀ ਲਏਗੀ। ਕਈ ਤਰ੍ਹਾਂ ਦੀਆਂ ਸਰਕਾਰਾਂ ਪਿਛਲੀਆਂ, ਹੁਣ ਵਾਲੀਆਂ, ਇਹਨਾਂ ਨੂੰ ਇਲੀਗਲ ਕੰਮ ਕਰਨ ਤੋਂ ਰੋਕ ਨਹੀਂ ਰਹੀਆਂ, ਤੇ ਉਹਦੇ ਬਾਰੇ ਕੀ ਗੜਬੜ ਹੈ, ਇੱਕ ਉਹ ਐਨਜੀਟੀ ਵੀ ਦੇਖੇਗੀ। ਮੋਗੇ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਬਹੁਤ ਵੱਡੇ ਪੱਧਰ ਤੇ ਸਾਨੂੰ ਸਪੋਰਟ ਜਿਹੜੀ ਆ ਆ ਰਹੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਵੀ ਇਸ ਨੂੰ ਸਪੋਰਟ ਕਰੇਗੀ।
ਜਦੋਂ ਕਿਸੇ ਵੱਡੇ ਅੰਦੋਲਨ 'ਚ ਕੰਮ ਕਰਦੇ ਹੋ, ਉਦੋਂ ਹੀ ਇਹ ਚੀਜ਼ ਹੋਣੀ ਹੁੰਦੀ ਹੈ। ਉਦੋਂ ਹੀ ਤੁਸੀਂ ਇਹੋ ਜਿਹੀਆਂ ਮਤਲਬ ਤੁਹਾਨੂੰ ਨਵੇਂ ਕੇਸ ਜਾਗ ਪੈਂਦੇ ਨੇ। ਇਹ ਕਿੱਥੋਂ ਪੈਦਾ ਹੁੰਦੇ ਆ ਭਲਵਾਨ ਵੀ? ਇਹ ਕਿੱਥੋਂ ਪੈਦਾ ਹੁੰਦੇ ਨੇ ਖਿਡਾਰੀ? ਜੇ ਪਾਣੀ ਚੰਗੇ ਹੋਣਗੇ। ਅਸੀਂ ਆਪਦੇ ਲਈ ਕਹਿ ਰਹੇ ਹਾਂ ਕਿ ਸਾਡੇ ਲਈ ਕੁਝ ਕਰੋ? ਅਸੀਂ ਪੰਜਾਬ ਲਈ ਕਹਿ ਰਹੇ ਹਾਂ ਨਾ। ਮੈਨੂੰ ਹਾਸਾ ਆਉਂਦਾ ਕਦੇ ਕਦੇ, ਕਦੇ ਡਾਈਂਗ ਵਾਲੇ, ਕਦੇ ਦੂਜੀਆਂ ਫੈਕਟਰੀਆਂ ਵਾਲੇ ਕਹਿਣਗੇ ਜੀ ਸਾਡਾ ਕਸੂਰ ਨਹੀਂ। ਤੇ ਆ ਜਿਹੜੇ ਕੋਲੇ ਆਪਾਂ ਖੜੇ ਆ, ਸ਼ਾਹ ਕਾਲਾ ਕਿਵੇਂ ਹੁੰਦਾ ਵੀ ਬੁੱਢਾ ਨਾਲਾ? ਫਤਿਹਗੜ੍ਹ ਸਾਹਿਬ ਵੀ ਆਹੀ ਹੋ ਰਿਹਾ, ਬਰਨਾਲੇ ਵੀ ਆਹੀ ਹੋ ਰਿਹਾ, ਜੀਰੇ ਵੀ ਆਹੀ ਹੋ ਰਿਹਾ ਸੀ, ਜਲੰਧਰ ਵੀ, ਤਲਵੰਡੀ ਸਾਬੋ ਵੀ। ਜੇ ਸਾਰੀਆਂ ਚੀਜ਼ਾਂ ਤੋਂ ਰੋਕਣਾ ਤਾਂ ਪਹਿਲਾਂ ਜਿਹੜਾ ਮੇਨ ਸਿੰਬਲ ਹੈ ਬੁੱਢਾ ਨਾਲਾ, ਉਹਨੂੰ ਬੰਦ ਕਰਨਾ ਪਊਗਾ।
ਇੱਕ ਸਾਈਕਲ ਇੰਡਸਟਰੀ ਤੇ ਇੱਕ ਟੈਕਸਟਾਈਲ ਇੰਡਸਟਰੀ ਨੂੰ ਸਰੇਆਮ ਸੜਕਾਂ ਦੇ ਉੱਤੇ ਸੀਵਰੇਜ ਦੇ ਵਿੱਚ ਐਫਲੂਐਂਟ ਡੰਪ ਕਰਦੇ ਹੋਏ ਰੰਗੇ ਹੱਥ ਫੜ ਲਿਆ। ਉੱਥੇ ਸਾਡੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੀ ਕਰਦੀ ਰਹੀ? ਐਨਜੀਟੀ ਇੱਕ ਸੂਓ ਮੋਟੋ ਲੈਂਦੀ ਹੈ ਕਿ 44 ਇੰਡਸਟਰੀਆਂ ਜਿਹੜੀਆਂ ਨੇ, ਉਹ ਆਪਣਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਤੇ ਉਹ ਜਿਹੜਾ ਆਪਣਾ ਅਨਟਰੀਟਡ ਪਾਣੀ ਹੈ, ਜਿਹੜਾ ਅਨਟਰੀਟਡ ਵੇਸਟ ਹੈ, ਉਹ ਬੁੱਢੇ ਦਰਿਆ ਵਿੱਚ ਪਾ ਰਹੀ ਹੈ। ਇਹ ਫੈਕਟਰੀਆਂ ਆਪਣੇ ਜਿਹੜੀ ਗਲਤ ਕੰਮ ਕਰ ਰਹੀਆਂ ਹੁੰਦੀਆਂ, ਜਾਂ ਘਟਾ ਦਿੰਦੀਆਂ ਜਾਂ ਉਹਨੂੰ ਫੈਕਟਰੀਆਂ ਨੂੰ ਬੰਦ ਕਰ ਦਿੰਦੀਆਂ, ਤੇ ਉਸ ਹਿਸਾਬ ਨਾਲ ਉਹਨਾਂ ਦੇ ਸੈਂਪਲ ਜਿਹੜੇ ਆ, ਸੈਂਪਲਾਂ ਦੇ ਵਿੱਚ ਜ਼ਿਆਦਾ ਕੁਝ ਨਜ਼ਰ ਨਹੀਂ ਆਉਂਦਾ। ਸਿਰਫ ਡਾਈਂਗ ਇੰਡਸਟਰੀ ਇਹਦੇ ਵਿੱਚ ਕਾਲੇ ਪਾਣੀ ਦੇ ਵਿੱਚ ਜ਼ਿੰਮੇਵਾਰ ਨਹੀਂ ਹੈ ਇਕੱਲੀ, ਨਾਲ ਦੀ ਨਾਲ ਇਲੈਕਟ੍ਰੋਪਲੇਟਿੰਗ ਤੇ ਜਿਹੜੇ ਸਾਡੇ ਆ ਗੋਬਰ ਜਿਹੜੇ ਆ ਡੇਅਰੀ ਕੰਪਲੈਕਸ ਨੇ, ਇਹ ਵੀ ਬਹੁਤ ਵੱਡੇ ਜ਼ਿੰਮੇਵਾਰ ਨੇ।
Jan Hetaishi, टीआरपी नहीं, भरोसा आपका।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਇਕੱਠੇ ਹੋਏ?
ਅੱਜ ਮੁੱਦਾ ਕਾਲੇ ਪਾਣੀਆਂ ਦਾ ਮੋਰਚਾ, ਕਾਲੇ ਪਾਣੀਆਂ ਨੂੰ ਜ਼ਹਿਰਾਂ ਨੂੰ ਬੰਨ੍ਹ ਮਾਰਨ ਦਾ ਮੋਰਚਾ। 24 ਅਗਸਤ ਨੂੰ ਵੱਡਾ ਇਕੱਠ ਲੁਧਿਆਣੇ 'ਚ ਬਹੁਤ ਵੱਡਾ ਰੋਹ ਮਾਰਚ ਕਰਨ ਜਾ ਰਹੇ ਹਾਂ, ਵੇਰਕਾ ਪਲਾਂਟ ਤੋਂ ਲੈ ਕੇ ਭਾਈ ਬਾਲਾ ਜੀ ਚੌਂਕ ਤੱਕ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ। ਉਹਦੇ ਲਈ ਅੱਜ ਅਸੀਂ ਇਹ ਮੀਡੀਆ ਦੇ ਮੁਖਾਤਬ ਹੋਏ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਮਸਲਾ ਬਹੁਤ ਜ਼ਿਆਦਾ ਗੰਭੀਰ ਆ। ਅਸੀਂ ਬਹੁਤ ਭਿਆਨਕ ਤੋਂ ਭਿਆਨਕ ਬਿਮਾਰੀਆਂ ਨਾਲ ਮਰ ਰਹੇ ਹਾਂ।
ਸਾਡੇ ਅਪਾਹਜ ਜਵਾਕ ਪੈਦਾ ਹੋ ਰਹੇ ਆ, ਸਾਡੇ ਜੰਮਦੇ ਜਵਾਕਾਂ ਨੂੰ ਕਾਲੀ ਪੀਲੀ ਸ਼ੂਗਰ ਹੋ ਰਹੇ ਨੇ, ਸਾਡੀ ਧਰਤੀ ਨੂੰ ਵੀ ਕੈਂਸਰ ਹੋ ਗਿਆ। ਏਮਜ ਦੀ ਰਿਪੋਰਟ ਤਾਂ ਇੱਥੋਂ ਤੱਕ ਕਹਿ ਰਹੀ ਹੈ ਕਿ ਤੁਹਾਡੇ ਆਉਣ ਵਾਲੇ 5-7 ਸਾਲਾਂ ਜਿਹੜੇ ਬੱਚਾ ਪੈਦਾ ਕਰਨ ਸ਼ੁਕਰਾਣੂ ਹੈ, ਉਹ ਬਿਲਕੁਲ ਸਰੀਰ 'ਚ ਬਣਨੋਂ ਹਟ ਜਾਣੇ ਆ, ਖਤਮ ਹੋ ਜਾਣੇ, ਕਿਉਂਕਿ ਇਹ ਪਾਣੀ ਪੀ ਕੇ। ਇਹ ਜ਼ਹਿਰਾਂ ਅਸੀਂ ਪਿਛਲੇ 40 ਸਾਲ ਤੋਂ ਪੀ ਰਹੇ ਹਾਂ, ਜਿਹੜੀਆਂ ਡੈਂਗਾਂ ਹਜ਼ਾਰਾਂ ਲੱਗੀਆਂ ਹੋਈਆਂ ਨੇ ਲੁਧਿਆਣੇ ਦੇ ਵਿੱਚ, ਜੋ ਸਿੱਧਾ ਪਾਣੀ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਨੇ। ਹੁਣ ਡਰਾਮੇ ਕਰ ਰਹੀਆਂ ਨੇ ਸਰਕਾਰਾਂ, ਹੁਣ ਅਸੀਂ ਡੈਂਗਾਂ ਬੰਦ ਕਰ ਦਿਆਂਗੇ ਜੀ। ਅਸੀਂ ਕਹਿੰਦੇ ਹਾਂ ਡੈਂਗਾਂ ਪੂਰਨ ਤੌਰ 'ਤੇ ਬੰਦ ਹੋਣੀਆਂ ਚਾਹੀਦੀਆਂ ਨੇ। ਜੇ ਤੁਸੀਂ ਚਲਾਉਣੀਆਂ, ਇਹਦਾ ਨਾਲ ਪਾਣੀ ਦਾ ਪ੍ਰਬੰਧ ਦੇਖੋ, ਦੁਨੀਆ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਕਹਿੰਦਾ, NGT ਕਹਿੰਦੀ ਹੈ ਕਿ ਤੁਸੀਂ ਕੋਈ ਵੀ ਟਰੀਟ ਕਰਕੇ ਪਾਣੀ, ਸਾਫ਼ ਕਰਕੇ ਪਾਣੀ ਕਿਸੇ ਵੀ ਤੁਸੀਂ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ, ਗੈਰ ਕਾਨੂੰਨੀ ਹੈ, ਇਹ 'ਤੇ ਸਜ਼ਾ ਹੋ ਸਕਦੀ ਹੈ। ਪਰ ਇਹਦਾ ਸਾਫ਼ ਕਰਨਾ ਬਹੁਤ ਦੂਰ ਦੀ ਗੱਲ, ਸਿੱਧਾ ਹੀ ਪਾਣੀ ਜ਼ਹਿਰਾਂ, ਯੂਰੇਨੀਅਮ, ਕੈਮੀਕਲ ਸਿੱਧਾ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਖਾਸ ਤੌਰ 'ਤੇ ਲੁਧਿਆਣਿਓਂ ਲੈ ਕੇ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਰਾਜਸਥਾਨ ਤੱਕ ਸਾਡੇ ਲੋਕ ਮਰ ਰਹੇ ਨੇ ਇਹ ਪਾਣੀ ਪੀ ਕੇ। ਸੋ ਇਸ ਲਈ ਰਾਜਸਥਾਨ ਦਾ ਮੈਗਸੇਸੇ ਅਵਾਰਡ ਜਿਹਨੂੰ ਮਿਲਿਆ, ਬਹੁਤ ਲੰਮੇ ਸਮੇਂ ਤੋਂ ਬੰਦਾ ਪਾਣੀਆਂ 'ਤੇ ਕੰਮ ਕਰ ਰਿਹਾ ਹੈ, ਆਸਕਰ ਅਵਾਰਡ ਤੋਂ ਦੂਜਾ ਅਵਾਰਡ ਮੰਨਿਆ ਜਾਂਦਾ ਦੁਨੀਆ ਦੇ ਵਿੱਚ, ਉਹ ਅਵਾਰਡ ਮਿਲਿਆ ਬੰਦੇ ਨੂੰ। ਉਹ ਵੀ ਕਹਿ ਰਿਹਾ ਕਿ ਰਾਜਸਥਾਨ ਦੇ ਲੋਕ ਪੰਜਾਬ ਦੇ ਪਾਣੀ ਨੂੰ ਪੀਣ ਤੋਂ ਵੀ ਤੌਬਾ ਕਰ ਚੁੱਕੇ ਆ, ਅਸੀਂ ਇਹ ਪਾਣੀ ਨਹੀਂ ਪੀਣਾ। ਪਰ ਦੂਜਾ ਤੁਸੀਂ ਦੇਖੋ, ਜੇ ਅਸੀਂ ਕੋਈ ਆਵਾਜ਼ ਉਠਾਉਂਦੇ ਹਾਂ, ਸਰਕਾਰ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੀ ਆ, ਸਾਨੂੰ ਦੱਬਣ ਦੀ ਕੋਸ਼ਿਸ਼ ਕਰਦੀ ਆ। ਸਾਡੇ ਤੇ ਹੁਣ ਮੇਰੇ ਤੇ ਪਰਸੋਂ ਚੌਥੇ ਦੀ ਖਬਰ ਚੱਲੀ, ਪਹਿਲਾਂ ਤਾਂ ਮੀਡੀਆ ਟਰਾਇਲ ਚੱਲਿਆ ਕਿ ਦੇਖੋ ਜੀ ਲੱਖਾ ਸਿਧਾਣਾ ਠੇਕੇਦਾਰਾਂ ਨੂੰ, ਸੜਕ ਦਿਆਂ ਨੂੰ ਅੱਗ ਲਾਉਣ ਆ ਗਿਆ, ਮਚਾਉਣ ਆ ਗਿਆ, ਸਾੜਨ ਆ ਗਿਆ। ਉਦੋਂ ਬਾਅਦ ਫਿਰ ਕੋਈ ਮੁਕੱਦਮਾ ਦਰਜ ਹੋਇਆ। ਅੱਜ DSP Mullanpur Dakha ਇਹ ਬੋਲ ਰਿਹਾ ਕਿ ਇਹ ਕੋਈ ਸਾੜਨ ਮਚਾਉਣ ਵਾਲੀ ਘਟਨਾ ਨਹੀਂ ਹੈਗੀ, ਕਿਸੇ ਦੇ ਥੱਪੜ ਤੱਕ ਨਹੀਂ ਮਾਰਿਆ ਗਿਆ, ਕੋਈ ਪੈਸੇ ਦਾ ਮਸਲਾ ਸੀ, ਕਿਸੇ ਦਾ ਪੈਸੇ ਦਾ ਮਸਲਾ, ਪਰ ਜੋੜ ਦਿੱਤਾ ਗਿਆ ਲੱਖੇ ਦਾ ਵੀ ਲੱਖਾ ਮਚਾਉਣ ਆ ਗਿਆ ਕਿਸੇ ਠੇਕੇਦਾਰਾਂ ਨੂੰ। ਜਾਣੇ ਕਾਰਨ ਕੀ, ਇੱਕ ਤਾਂ ਮੈਂ ਇਹ ਮੁੱਦਾ ਉਠਾ ਰਿਹਾ, ਸਭ ਤੋਂ ਜਿਹੜਾ ਅਹਿਮ ਮੁੱਦਾ ਸਾਡੀ ਸਮੁੱਚੀ ਟੀਮ ਉਠਾ ਰਹੀ ਹੈ, ਜਿਹੜੀ ਟੀਮ ਦਾ ਨਾਂ ਕਾਲੇ ਪਾਣੀਆਂ ਦਾ ਮੋਰਚਾ, ਇਹ ਟੀਮ ਦਾ ਨਾਂ ਰੱਖਿਆ। ਦੂਜੀ ਗੱਲ, ਮੈਂ ਲਗਾਤਾਰ ਇਹ ਅਪੀਲ ਕਰ ਰਿਹਾ ਪੰਜਾਬ ਦੇ ਲੋਕਾਂ ਨੂੰ ਵੀ ਜ਼ਮੀਨਾਂ ਨਾ ਵੇਚੋ, ਆਪਣੀਆਂ ਜ਼ਮੀਨਾਂ ਕਿਸੇ ਵੀ ਕੀਮਤ 'ਤੇ ਨਾ ਵੇਚੋ। ਸਾਡੀਆਂ ਜ਼ਮੀਨਾਂ ਬੇਸ਼ਕੀਮਤੀ ਨੇ, ਸਾਡੀਆਂ ਜ਼ਮੀਨਾਂ ਦੀ ਕੀਮਤ ਬਹੁਤ ਜ਼ਿਆਦਾ ਆ, ਪਰ ਸੜਕਾਂ ਵਾਲੇ ਸਾਥੋਂ 20-20, 50-50 ਲੱਖ ਰੁਪਏ ਦੇ ਵਿੱਚ ਜ਼ਮੀਨਾਂ ਲੈ ਰਹੇ ਨੇ, ਇਹ ਨਾ ਵੇਚੋ। ਉਹ ਵੀ ਇਹਨਾਂ ਨੂੰ ਤਕਲੀਫ ਹੁੰਦੀ ਆ, ਦੁਖਦੀ ਆ ਗੱਲ ਵੀ ਲੱਖਾ ਲੋਕਾਂ ਨੂੰ ਕਿਉਂ ਜਾਗਰੂਕ ਕਰਦਾ, ਲੋਕ ਆਪਣੀਆਂ ਜ਼ਮੀਨਾਂ ਵੇਚਣ। ਇਹ ਜ਼ਮੀਨਾਂ ਜਿਹੜੀਆਂ ਖੋਹਣ ਲਈ ਅਸੀਂ ਕਾਲੇ ਕਾਨੂੰਨ ਬਣਾਏ, ਹੁਣ ਉਹ ਕਾਲੇ ਕਾਨੂੰਨ ਪਿੱਛੇ ਹਟਣਾ ਪੈ ਗਿਆ ਇਹਨਾਂ ਨੂੰ। ਹੁਣ ਇਹ ਨਵੀਂ ਸਕੀਮ ਲਿਆਏ, ਵੱਡੇ ਵੱਡੇ ਇਨਵੈਸਟਰ ਤਾਰ ਤੇ ਯੂਪੀ ਦੇ, ਮਹਾਰਾਸ਼ਟਰ ਦੇ, ਦਿੱਲੀ ਦੇ, ਉਹ ਇੱਥੇ ਆ ਕੇ ਵੱਡੇ ਪੱਧਰ 'ਤੇ ਜ਼ਮੀਨਾਂ ਲੈ ਰਹੇ ਨੇ। ਤੁਸੀਂ ਦੇਖੋ ਲੁਧਿਆਣਾ ਸ਼ਹਿਰ 'ਚ ਆਪਾਂ ਖੜ੍ਹੇ ਹਾਂ, ਲੁਧਿਆਣਾ ਸ਼ਹਿਰ ਕਿੰਨੇ ਪਿੰਡ ਖਾ ਗਿਆ।
ਕਿੰਨੀਆਂ ਜ਼ਮੀਨਾਂ ਖਾ ਗਿਆ, ਕਿੰਨੀਆਂ ਜ਼ਮੀਨਾਂ ਸਾਡੀਆਂ ਉਪਜਾਊ ਜਿਹੜੀਆਂ 25,000 ਕਿੱਲਾ ਸੜਕਾਂ 'ਚ ਰੁਕ ਗਿਆ। ਸਾਡਾ ਕਲੋਨੀਆਂ ਦੇ ਵਿੱਚ ਕਿੰਨੇ ਰੋਜ਼ ਸੈਂਕੜੇ ਹਜ਼ਾਰਾਂ ਏਕੜ ਪੈਲੀ ਸਾਡੀ ਕਲੋਨੀਆਂ 'ਚ ਰੁਕ ਰਹੀ ਹੈ। ਕਿਉਂ? ਕਲੋਨੀਆਂ ਦੇ ਉੱਤੇ ਵੀ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਆ। ਉਪਜਾਊ ਜ਼ਮੀਨ ਕਲੋਨੀਆਂ 'ਚ ਰੋਕੀ ਜਾ ਰਹੀ ਆ। ਸੋ ਇਸ ਲਈ ਇਹਨਾਂ ਨੂੰ ਤਕਲੀਫ ਹੁੰਦੀ ਹੈ ਵੀ ਲੱਖਾ ਆਪਣੇ ਲੋਕਾਂ ਨੂੰ ਜਗਾਉਂਦਾ, ਇਹ ਲੋਕਾਂ ਨੂੰ ਲਾਮਬੰਦ ਕਰਦਾ, ਸੰਘਰਸ਼ਾਂ ਦੇ ਰਾਹ ਪਾਉਂਦਾ, ਇਹਨੂੰ ਉਲਝਾਇਆ ਜਾਵੇ। ਪਹਿਲਾਂ ਮੈਨੂੰ ਚਿੱਟੇ ਦੇ ਪਰਚੇ ਉਲਝਾਉਣ ਦੀ ਕੋਸ਼ਿਸ਼ ਹੋਈ, NDPS ਦਾ ਪਰਚਾ ਹਰੀਕੇ ਪੱਤਨ 2 ਸਾਲ ਪਹਿਲਾਂ ਸਰਕਾਰ ਨੇ ਦਿੱਤਾ, ਹੁਣ ਆਹ ਨਵੀਂ ਮੇਰੇ ਗੱਲ ਖਿਲਾਫ ਚਲਾਤੀ ਵੀ ਲੱਖਾ ਉੱਥੇ ਅੱਗ ਲਾਉਣ ਪਹੁੰਚ ਗਿਆ ਜੀ, ਸਾੜਨ ਪਹੁੰਚ ਗਿਆ ਕਿਸੇ ਨੂੰ। ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਲੱਗਦਾ ਵੀ ਲੱਖਾ ਕੋਈ ਲਾਮਬੰਦੀ ਕਰਦਾ ਸੰਘਰਸ਼ ਦਾ, ਲੋਕ ਰਾਹ ਫੜਦੇ ਆ, ਲੱਖੇ ਵਰਗਿਆਂ ਨੂੰ ਫੜ ਕੇ ਅਸੀਂ ਅੰਦਰ ਦੇ ਸਕੀਏ। ਸੋ ਪਰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਪਿੱਛੇ ਨਹੀਂ ਹਟਾਂਗੇ। ਇਹਨਾਂ ਨੇ ਪਰਚੇ ਦੇਣੇ ਹੈ, ਜੇਲ੍ਹਾਂ ਡੱਕਣਾ, ਡਾਂਗਾਂ ਮਾਰਨੀਆਂ, ਗੋਲੀਆਂ ਮਾਰਨੀਆਂ, ਜੋ ਇਹ ਮਰਜ਼ੀ ਕਰ ਦੇਣਾ, ਕਿਉਂਕਿ ਮਸਲਾ ਬਹੁਤ ਵੱਡਾ, ਸਵਾਲ ਬਹੁਤ ਵੱਡਾ ਹੈ। ਸਾਡੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਜਵਾਕਾਂ ਦਾ ਸਵਾਲ ਹੈ, ਸਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ, ਲੋਕੋ ਛੱਡ ਦਿਓ ਵੀ ਇਹ ਕਿਸਾਨਾਂ ਦਾ ਮਸਲਾ ਹੈ, ਇਹ ਮਜ਼ਦੂਰਾਂ ਦਾ ਮਸਲਾ ਹੈ, ਇਹ ਸ਼ਹਿਰੀ ਜਾਂ ਪੇਂਡੂ ਦਾ ਮਸਲਾ ਹੈ। ਪਾਣੀ ਦੀ ਹਰ ਇੱਕ ਨੂੰ ਲੋੜ ਆ ਬਾਈ।
ਤੇ ਇੱਕ 650 ਕਰੋੜ ਦੇ ਜਿਹੜੇ ਪ੍ਰੋਜੈਕਟ ਪਾਸ ਹੋਇਆ ਸੀ 2020 ਦੇ ਵਿੱਚ, ਤੇ ਉਹ ਜਾਂਚ ਦੀ ਜਿਹੜੀ ਗੱਲ ਕੀਤੀ ਜਾ ਰਹੀ, ਉਹਨੂੰ ਕਿਸ ਤਰ੍ਹਾਂ ਦੇ ਦਿਓ ਤੁਸੀਂ?
ਜੇ ਕੋਈ ਸਰਕਾਰ ਨੇ 600, 700, 800 ਕਰੋੜ ਰੁਪਈਆ ਰੱਖਿਆ ਸੀ, ਉਹਦੇ ਕੋਈ ਘਪਲੇ ਹੋਏ ਆ, ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਜਿਹੜੇ ਬੰਦੇ ਦੋਸ਼ੀ ਆ ਫੜ ਕੇ ਪਰਚਾ ਦੇ ਕੇ ਅੰਦਰ ਦਿਓ, ਅਸੀਂ ਕਦੋਂ ਕਹਿਣਾ ਨਾ ਦਿਓ। ਸਾਡਾ ਮਸਲਾ ਵੀ ਇਹ ਜ਼ਹਿਰਾਂ ਬੰਦ ਕਰੋ ਪਾਣੀ 'ਚ, ਇਹ ਨਹੀਂ ਪੈਣੀਆਂ ਚਾਹੀਦੀਆਂ। ਜੇ ਜੀਵਨ ਹੈ, ਜੇ ਜ਼ਿੰਦਗੀ ਹੈ, ਜੇ ਜਾਨ ਹੈ ਤਾਂ ਜਹਾਨ ਹੈ। ਅਸੀਂ ਇੱਕ ਇਹ ਸਵਾਲ ਖੜਾ ਕਰਦੇ ਆ ਵੀ ਇੰਡਸਟਰੀ ਦੇ ਖਿਲਾਫ ਨੇ, ਅਸੀਂ ਕਿਸੇ ਪ੍ਰਕਾਰ ਦੀ ਇੰਡਸਟਰੀ ਦੇ ਖਿਲਾਫ ਨਹੀਂ ਆ।
ਜੀ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਹਾਂਜੀ।
ਇੰਡਸਟਰੀ ਜਿਹੜੀ ਇੰਡਸਟਰੀ ਦੱਖਣ ਭਾਰਤ 'ਚ ਬੈਨ ਹੈ, ਉਹ ਲੋਕ ਕਮਲੇ ਆ? ਉਹਨਾਂ ਨੇ ਕਿਉਂ ਬੈਨ ਕੀਤੀ? ਉਹ ਪੰਜਾਬ ਦੀ ਧਰਤੀ ਤੇ ਕਿਉਂ ਲਾਈ ਗਈ ਹੈ? ਇਹ ਡਾਈਂਗਾਂ ਜਿਹੜੀਆਂ ਉੱਨ ਰੰਗਣ ਵਾਲੀਆਂ ਨੇ, ਦੱਖਣ ਭਾਰਤ 'ਚ ਬੈਨ ਨੇ। ਇਹ ਅਮਰੀਕਾ ਵਰਗੇ ਮੁਲਕਾਂ ਨੇ ਬੈਨ ਕਰਤੀਆਂ, ਯੂਰਪੀ ਮੁਲਕਾਂ ਨੇ ਬੈਨ ਕਰਤੀਆਂ ਵੀ ਨਹੀਂ ਇਹ ਜ਼ਹਿਰ ਹੈ, ਸਾਡੇ ਲੋਕਾਂ ਨੂੰ ਮਾਰਿਆ ਜਾ ਰਿਹਾ। ਉਹ ਸਾਰੀ ਇੰਡਸਟਰੀ ਲਿਆ ਕੇ ਪੰਜਾਬ ਦੀ ਧਰਤੀ ਤੇ, ਪੰਜਾਬ ਦਾ ਮੁੱਖ ਮੰਤਰੀ ਜਾਂਦਾ ਜਿਹੜਾ ਵੀ ਬਣਦਾ ਇੱਥੇ, ਜਿੰਨਾ ਕੂੜਾ ਕਚਰਾ ਗੰਦ ਪੂਰੇ ਭਾਰਤ ਦਾ ਉੱਥੋਂ ਦੇ ਸੂਬੇ ਨਕਾਰ ਦਿੰਦੇ ਆ, ਉਹ ਲਿਆ ਕੇ ਪੰਜਾਬ ਦੀ ਧਰਤੀ ਤੇ ਲਾ ਦਿੰਦੇ ਆ, ਇੱਥੇ ਸਾਡੇ ਕੋਲੇ ਆ ਜਾਓ ਜੀ।
ਤੇ ਲੱਗਦਾ ਜੀ ਡੈਂਗਾ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ, ਆਪਾਂ ਗੱਲ ਕਰੀਏ ਡੈਂਗਾ 2 ਦਿਨ ਅਸੀਂ ਬੰਦ ਵੀ ਰਹੀਆਂ ਸੀਗੀਆਂ, ਤੇ ਲੱਗਦਾ ਕਾਰਵਾਈ ਹੁਣ ਤੇ ਹੋਣੀ ਚਾਹੀਦੀ ਤੇ ਸੁਧਾਰ ਹੋ ਜਾਊਗਾ?
2 ਦਿਨ ਨਾਲ ਕੀ ਹੋ ਜੂ? ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਜਿਹੜੀਆਂ ਡਾਈਂਗਾਂ ਜੇ ਅੱਜ ਵੀ ਬੰਦ ਹੋ ਜਾਣ ਨਾ, ਤੇ 20 ਸਾਲ ਪਾਣੀ ਨਹੀਂ ਸੁਧਰਦਾ, 20 ਸਾਲ ਸਾਡੇ ਪਾਣੀ ਸੁਧਾਰ ਨਹੀਂ ਹੋਣਾ, ਕਿਉਂਕਿ ਧਰਤੀ ਹੇਠਾਂ ਲਗਾਤਾਰ 30-40 ਸਾਲ ਤੋਂ ਜਿਹੜਾ ਜ਼ਹਿਰ ਸਾਡੇ ਪਾਈ ਗਈ, ਉਹ ਪੱਤਣ ਵਾਲਾ ਪਾਣੀ ਕਿਵੇਂ ਅੱਜ ਸਾਫ਼ ਹੋ ਜਾਊਗਾ?
ਇਹ ਜਿਹੜੀ ਗੱਲ ਕਰਦੇ ਆ ਨਾ, 2 ਦਿਨ 4 ਦਿਨ ਬੰਦ ਕਰ, 2-4 ਦਿਨ ਬੰਦ, ਮੈਂ ਕਹਿੰਦਾ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਗੱਲ ਸਹੀ ਆ, ਉਹ ਬੰਦੇ ਮੇਰੇ ਨਾਲ ਉੱਥੇ ਆ ਕੇ ਪਾਣੀ ਦੀ ਘੁੱਟ ਪੀ ਲੈਣ, ਗੱਲ ਹੀ ਨਿਬੜ ਗਈ। ਉਹ ਆਪਣਾ ਪਰਿਵਾਰ ਲਿਆਉਣ, ਆ ਗੋਗੀ ਵਰਗੇ, ਬੱਗੇ ਵਰਗੇ, ਆਪਣੇ ਪੱਪੀ ਪਰਾਸਰ ਜਿਹੜਾ ਇੱਥੋਂ ਦੇ MLA ਨੇ, ਸ਼ਰੇਆਮ ਇਹ ਡਾਇੰਗਾਂ ਤੋਂ ਮੋਟਾ ਰੁਪਈਆ ਲੈ ਕੇ ਉਹਨਾਂ ਦੇ ਹੱਕ 'ਚ ਭੁਗਤਦੇ ਆ। DC ਨਾਲ, ਪ੍ਰਸ਼ਾਸਨ ਨਾਲ ਮੀਟਿੰਗਾਂ ਕਰਾਉਂਦੇ ਆ, ਉਹਨਾਂ ਨੂੰ ਵਿਚਾਰੇ ਦੱਸਦੇ ਆ। ਉਹ ਵਿਚਾਰੇ ਨੇ ਜਿਹੜੇ ਲੋਕਾਂ ਨੂੰ ਜ਼ਹਿਰ ਦੇ ਕੇ ਮਾਰ ਰਹੇ ਆ, ਸਮੂਹਿਕ ਕਤਲੇਆਮ ਹੋ ਰਿਹਾ ਇਹ ਅੱਤਵਾਦ ਦੇ ਨਾਲ, ਇਹ ਜ਼ਹਿਰਾਂ ਦੇ ਨਾਲ। ਮੈਂ ਜਿਹੜਾ ਵੀ MLA ਕਹਿੰਦਾ, ਜਿਹੜਾ ਵੀ ਕੋਈ ਡਾਈਂਗ ਫੈਕਟਰੀ ਵਾਲਾ ਮਾਲਕ ਕਹਿੰਦਾ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਕਹਿੰਦਾ ਵੀ ਇਹ ਗਲਤ ਰੌਲਾ ਪਾਉਂਦੇ ਆ, ਉਹ ਮੇਰੇ ਨਾਲ ਉੱਥੇ 20 ਮਿੰਟ ਜਾ ਕੇ ਪਾਣੀ ਕੋਲ ਖੜ੍ਹ ਹੀ ਜਾਣ, ਪੀਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਅੱਛਾ ਸਰ, ਤੁਸੀਂ MLA ਦਾ ਨਾਂ ਲਿੱਤਾ, ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੀ ਸਿਆਸਤ ਜਿਹੜੀ ਬੁੱਢੇ ਨਾਲੇ ਤੋਂ ਸ਼ੁਰੂ ਹੁੰਦੀ ਹੈ ਔਰ ਬੁੱਢੇ ਨਾਲੇ ਤੇ ਖਤਮ ਹੋ ਜਾਂਦੀ ਹੈ, ਚਾਹੇ ਕਿਸੇ ਵੀ ਪਾਰਟੀ ਦੀ ਗੱਲ ਕਰੀਏ ਆਪਾਂ, ਪਰ ਲੁਧਿਆਣੇ ਦਾ ਜਿਹੜਾ ਬੁੱਢਾ ਨਾਲਾ ਜਿਉਂ ਦਾ ਤਿਉਂ ਹੀ ਹੈ।
ਨਹੀਂ, ਮੈਂ ਦੇਖੋ ਨਾ, ਆ ਹੁਣ ਆ ਸੱਜਣ ਨੂੰ ਤੁਸੀਂ ਕੀ ਕਹੋਗੇ? ਇਹ ਤਾਂ ਹੁਣ ਅੱਜ ਕੱਲ੍ਹ ਇਸ ਇਨਸਾਨ ਕੋਲ ਤਾਂ ਸਾਰੀ ਪਾਵਰ ਹੈ।
ਕਿੰਨੀਆਂ ਫੈਕਟਰੀਆਂ ਨੇ, ਜਿਹੜੀ ਮਰਜ਼ੀ ਫੈਕਟਰੀ ਜਾਓ, ਉਹਨਾਂ ਨੇ ਬੋਰ ਕਰ ਰੱਖੇ ਨੇ ਅੰਦਰ ਗੁਪਤ, ਸਾਰਾ ਪਾਣੀ ਥੱਲੇ ਸੁੱਟੀ ਜਾਂਦੇ ਨੇ। ਜਿੱਦੇ ਜਿੱਦੇ ਛਾਪਾ ਮਾਰਨ ਆਉਂਦੇ ਨੇ, 2 ਦਿਨ ਪਹਿਲਾਂ ਛਾਪੇ ਮਾਰਨ ਵਾਲੇ ਦੱਸ ਦਿੰਦੇ ਨੇ ਕਿ ਅਸੀਂ ਆਵਾਂਗੇ, ਕਾਰਵਾਈ ਠੀਕ ਕਰ ਲਓ, ਕਰ ਲਓ।
ਇਹਨੂੰ ਪਛਾਣਦੇ ਹੋ? ਹੈਂ, ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਨਾਬ, ਜਿਹੜੇ ਕਹਿੰਦੇ ਸੀਗੇ ਕਿ ਡਾਈਂਗਾਂ ਵਾਲੇ ਥੱਲੇ ਪਾਣੀ ਪਾਉਂਦੇ ਆ, ਸਾਡੇ ਬੋਰ ਕੀਤੇ ਹੋਏ ਨੇ, ਜਦੋਂ ਜਾਂਦੇ ਆ ਛਾਪਾ ਮਾਰਨ ਤੋਂ ਪਹਿਲਾਂ ਹੀ ਬੰਦ ਕਰ ਦਿੰਦੇ ਆ। ਤੇ ਹੁਣ ਤਾਂ ਜਨਾਬ ਤੁਸੀਂ ਮੁੱਖ ਮੰਤਰੀ ਹੋ, ਹੁਣ ਤੁਹਾਡੇ ਮੂੰਹ 'ਚ ਤੁਹਾਡੇ ਬੁੱਲ ਕਿਉਂ ਸਿਉਂਤੇ ਗਏ, ਕਿਉਂ ਘੁੰਗਣੀਆਂ ਪਾ ਲਈਆਂ? ਜਦੋਂ ਕਹਿੰਦਾ ਰੁਪਈਆ ਖਾਵਾਂਗੇ ਲੋਕਾਂ ਨੂੰ ਅਸੀਂ, ਜੇ 1 ਰੁਪਈਆ ਖਾਧਾ ਅਸੀਂ ਜ਼ਹਿਰ ਖਾਵਾਂਗੇ, ਤੇ ਹੁਣ ਲੋਕਾਂ ਨੂੰ ਜਿਹੜਾ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ ਉਹਦੇ ਬਾਰੇ ਚੁੱਪ ਕਿਉਂ ਆ? ਸੋ ਲੋਕੋ, ਸੋਨੂੰ ਅਪੀਲ ਆ ਬਾਈ, ਅਸੀਂ ਤਾਂ ਲੜਾਈ ਲੜਾਂਗੇ, ਇਹ ਪਰਚੇ ਦੇ ਅੰਦਰ ਬੰਦ ਕਰਨ। 24 ਅਗਸਤ ਨੂੰ ਮੈਂ ਫਿਰ ਕਹਿਣਾ, ਇੱਥੋਂ ਮਾਰਚ ਸ਼ੁਰੂ ਹੋ ਕੇ ਜਾਣਾ ਸਾਡਾ ਆਪਣੇ ਭਾਈ ਬਾਲਾ ਜੀ ਚੌਂਕ ਤੱਕ, ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ, ਤੇ ਉੱਥੋਂ 15 ਸਤੰਬਰ ਨੂੰ ਅਸੀਂ ਬੰਨ ਮਾਰਨ ਤੁਰਾਂਗੇ। ਉਹਦੇ ਫਿਰ ਜੋ ਤੁਹਾਡੇ ਕੋਲ ਟਰਾਲੀਆਂ ਨੇ, ਸਾਧਨ ਨੇ, ਮਿੱਟੀ ਭਰ ਕੇ ਆ ਜਾਓ ਭਰਾਵੋ, ਸਾਡੇ ਕੋਲ ਹੋਰ ਕੋਈ ਦੂਜਾ ਰਾਹ ਬਚੇ ਹੀ ਨਹੀਂ।
ਬੰਦ ਸਤਲੁਜ ਦਰਿਆ ਜਿਹੜਾ ਅਟੈਚ ਹੁੰਦਾ, ਉੱਥੇ ਲਾਇਆ ਜਾਊਗਾ ਜੀ?
ਉਹ ਦੱਸਾਂਗੇ ਕਿੱਥੇ ਲਾਵਾਂਗੇ, ਉਹ ਵੀ ਤੁਹਾਨੂੰ ਦੱਸ ਦਿਆਂਗੇ।
ਮੇਰਾ ਨਾਮ ਜਸਕੀਰਤ ਸਿੰਘ ਹੈ ਜੀ ਤੇ ਅਸੀਂ ਇੱਕ ਕਾਲੇ ਪਾਣੀ ਦਾ ਮੋਰਚਾ ਜਿਹੜਾ ਹੈ ਉਹ ਕਰੀਬ 2 ਮਹੀਨਿਆਂ ਤੋਂ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ, ਬੁੱਢੇ ਦਰਿਆ ਦੇ ਕਾਲੇ ਪਾਣੀ ਨੂੰ ਸਤਲੁਜ ਦੇ ਵਿੱਚ ਪੈਣ ਤੋਂ ਰੋਕਣ ਲਈ ਤੇ ਉਹਦੇ ਕਰਕੇ ਹੋ ਰਹੇ ਇੱਕ ਬਹੁਤ ਵੱਡਾ ਜਿਹੜਾ ਇੱਕ ਨਰਸੰਹਾਰ ਹੀ ਕਹਿ ਸਕਦੇ ਹਾਂ, ਇੱਕ ਜੈਨੋਸਾਈਡ ਕਹਿ ਸਕਦੇ ਹਾਂ, ਜਿਹੜਾ ਦੱਖਣੀ ਪੰਜਾਬ ਦੇ ਵਿੱਚ ਹੋ ਰਿਹਾ ਕਿ ਲੋਕ ਜ਼ਹਿਰੀਲਾ ਪਾਣੀ ਪੀ ਰਹੇ ਹੈ ਤੇ ਮਰ ਰਹੇ ਹੈ ਤੇ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਲੱਗ ਰਹੀਆਂ, ਉਹਦੇ ਵਾਸਤੇ ਇਹ ਕਾਲੇ ਪਾਣੀ ਦਾ ਮੋਰਚਾ ਲਗਾਇਆ ਗਿਆ। ਇਹ 4 ਦਹਾਕਿਆਂ ਤੋਂ, ਪਿਛਲੇ 40 ਸਾਲ ਤੋਂ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ, ਉਹਨੂੰ ਰੋਕਣ ਵਾਸਤੇ ਇੱਕ ਬਹੁਤ ਵੱਡੀ ਮੁਹਿੰਮ ਦੀ ਲੋੜ ਸੀ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜੀ ਹੈ ਇਸ ਵਾਰੀ ਉਸ ਪੱਧਰ ਦੀ ਲੜਾਈ ਲੜੀ ਜਾਵੇ ਕਿ ਇਹ ਕਾਲੇ ਪਾਣੀ ਦਾ ਮੋਰਚਾ ਹੁਣ ਕਾਮਯਾਬ ਹੋਵੇ ਤੇ ਇਹਨੂੰ ਬੰਨ ਲਾ ਕੇ ਵੀ ਜੇ ਰੋਕਣਾ ਪਵੇ ਤੇ ਅਸੀਂ ਇਹ ਪਾਣੀ ਨੂੰ ਰੋਕੀਏ। ਸੋ ਇਹ ਕਾਲੇ ਪਾਣੀ ਦਾ ਮੋਰਚਾ ਹੈ।
ਕਦੋਂ ਕਰ ਰਹੇ ਹਾਂ? 24 ਅਗਸਤ ਨੂੰ ਪਹਿਲਾਂ ਅਸੀਂ ਇਸੇ ਜਗ੍ਹਾ ਤੋਂ ਪੂਰੇ ਪੰਜਾਬ ਨੂੰ ਕਾਲ ਦਿੱਤੀ ਹੈ ਕਿ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਬਾਹਰ ਅਸੀਂ ਸਾਰੇ ਇਕੱਠੇ ਹੋਵਾਂਗੇ। ਇੱਥੋਂ ਲੈ ਕੇ ਅਸੀਂ ਇੱਕ ਮਾਰਚ ਕੱਢਾਂਗੇ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ ਜਾਊਗਾ, ਤੇ ਉਹ ਇੱਕ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਅਸੀਂ ਕੱਢ ਰਹੇ ਹਾਂ ਕਿ ਭਾਈ ਇਹ ਇੱਕ ਬਹੁਤ ਵੱਡਾ ਨੁਕਸਾਨ ਤੁਸੀਂ ਪੰਜਾਬ ਦਾ ਤੇ ਪੰਜਾਬੀਆਂ ਦਾ ਕਰ ਰਹੇ ਹੋ, ਔਰ ਇਕੱਲੀ ਆਹ ਸਰਕਾਰ ਨਹੀਂ ਕਰ ਰਹੀ, ਪਿਛਲੀਆਂ ਨੇ ਵੀ ਕੀਤਾ। ਤੇ ਪਰ ਕਿਉਂਕਿ ਇਹ ਸਰਕਾਰ ਨੂੰ ਵੀ 2.5 ਸਾਲ ਹੋ ਗਏ ਤੇ ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਕਿ ਅਸੀਂ ਇਹਨੂੰ ਠੀਕ ਕਰ ਦਿਆਂਗੇ, ਤੇ ਹਾਲੇ ਤੱਕ ਇਹਨਾਂ ਤੋਂ ਹੋਇਆ ਨਹੀਂ। ਅਸੀਂ ਇਹਨਾਂ ਨੂੰ ਇੱਕ ਵਾਰਨਿੰਗ ਦੇ ਰਹੇ ਹਾਂ ਕਿ ਭਾਈ ਇਹਨੂੰ ਜਲਦੀ ਕਰ ਲਓ, ਨਹੀਂ ਤਾਂ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਫਿਰ ਲੋਕ ਜਿਹੜੇ ਆ ਉਹਨਾਂ ਨੂੰ ਆਪ ਨੂੰ ਪਤਾ ਹੈ ਕਿ ਇਹ ਕੰਮ ਜਿਹੜਾ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਰਿਹਾ। ਤੇ ਜੇ 24 ਅਗਸਤ ਨੂੰ ਵੀ ਕੋਈ ਜਿਹੜਾ ਮਸਲਾ ਇਹਨਾਂ ਦੇ ਸਮਝ 'ਚ ਨਹੀਂ ਆਉਂਦਾ ਤੇ ਫਿਰ 15 ਸਤੰਬਰ ਨੂੰ ਅਸੀਂ ਜਿਹੜਾ ਹੈ ਇਹਨੂੰ ਇੱਕ ਬੰਨ ਮਾਰਨ ਦੀ ਕਾਲ ਦਿੱਤੀ ਹੈ। ਉਹ ਅਸੀਂ ਸਾਰੇ ਪੰਜਾਬ ਨੂੰ ਫਿਰ ਕਵਾਂਗੇ ਕਿ ਭਾਈ ਆਹ ਕੰਮ ਜਿਹੜਾ ਹੈ ਅਗਲਾ ਸਟੈਪ ਜਿਹੜਾ ਆਹ ਲੈਣਾ ਹੀ ਪੈਣਾ, ਤਾਂ ਹੀ ਇਹ ਮਸਲਾ ਜਿਹੜਾ ਸਰਕਾਰ ਸੀਰੀਅਸਲੀ ਲਏਗੀ। ਤੇ ਇਹਨਾਂ ਗੱਲਾਂ ਤੋਂ ਇਲਾਵਾ ਇੱਕ ਮੈਂ ਜਾਣਕਾਰੀ ਹੋਰ ਬੜੀ ਜ਼ਰੂਰੀ ਸਾਂਝੀ ਕਰਨਾ ਚਾਹੁੰਦਾ ਕਿ NGT ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਹੈਗਾ, ਉਹਨੇ ਇਸ ਮਸਲੇ ਦਾ ਜਿਹੜਾ ਸੰਗਿਆਨ ਹੈਗਾ ਉਹ ਲੈ ਲਿਆ। ਪਹਿਲਾਂ ਵੀ ਉੱਥੇ ਇੱਕ ਕੇਸ ਚੱਲ ਰਿਹਾ ਸੀ ਬੁੱਢੇ ਦਰਿਆ ਦਾ, ਤੇ ਇੱਕ ਹੋਰ ਜਿਹੜਾ ਕੇਸ ਹੈ ਪਿਛਲੇ ਦਿਨੀ ਆ ਆਪਣੀਆਂ ਇੱਥੇ ਜਿਹੜੀਆਂ ਨਿਊਜ਼ ਲੱਗੀਆਂ ਅਖਬਾਰਾਂ ਦੇ ਵਿੱਚ, ਉਹਦੇ ਆਧਾਰ ਤੇ NGT ਨੇ ਇੱਕ ਸੂਓ ਮੋਟੋ ਕੇਸ ਜਿਹੜਾ ਇਹਦੇ ਬਾਰੇ ਲਗਾਇਆ। ਉਹਦੇ ਵਿੱਚ ਖਾਸ ਤੌਰ ਤੇ 54 ਜਿਹੜੀਆਂ ਡਾਈਂਗਾਂ ਹੈਗੀਆਂ ਜਿਨ੍ਹਾਂ ਨੂੰ ਐਕਸਟੈਂਸ਼ਨ ਦਿੱਤੀਆਂ ਗਈਆਂ ਬਾਰ-ਬਾਰ, ਉਹਨਾਂ ਬਾਰੇ ਸੁਣਵਾਈ ਕੀਤੀ ਜਾਊਗੀ। 14 ਅਗਸਤ ਨੂੰ ਉਹਦੀ ਤਰੀਕ ਹੈ ਤੇ ਉਹ 14 ਅਗਸਤ ਨੂੰ NGT ਦੇ ਵਿੱਚ ਹੁਣ ਉਹ ਵੀ ਵਿਚਾਰ ਅਧੀਨ ਹੈ ਕਿ ਭਾਈ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਉਹ ਐਕਸਟੈਂਸ਼ਨ ਤੇ ਐਕਸਟੈਂਸ਼ਨ ਦੇ ਕੇ ਸਰਕਾਰਾਂ, ਕਈ ਤਰ੍ਹਾਂ ਦੀਆਂ ਸਰਕਾਰਾਂ ਪਿਛਲੀਆਂ ਹੁਣ ਵਾਲੀਆਂ, ਇਹਨਾਂ ਨੂੰ ਇਲੀਗਲ ਕੰਮ ਕਰਨ ਤੋਂ ਰੋਕ ਨਹੀਂ ਰਹੀਆਂ, ਤੇ ਉਹਦੇ ਬਾਰੇ ਕੀ ਗੜਬੜ ਹੈ ਇੱਕ ਉਹ NGT ਵੀ ਦੇਖੇਗੀ। ਸੋ ਜਿਹੜਾ ਸਾਡਾ ਰੋਹ ਮਾਰਚ ਹੈ, ਇਹਨੂੰ ਅਸੀਂ ਰੋਹ ਮਾਰਚ ਕਹਿ ਰਹੇ ਹਾਂ 24 ਅਗਸਤ ਦਾ, ਉਹਦੇ ਵਿੱਚ ਵੱਡੇ ਪੱਧਰ ਤੇ ਜਥੇਬੰਦੀਆਂ ਨੇ ਸਾਨੂੰ ਸਾਥ ਦਿੱਤਾ ਹੈ। 100 ਤੋਂ ਵੱਧ ਜਥੇਬੰਦੀਆਂ ਨੇ ਇਹਦੇ ਤੇ ਸਾਡੀ ਸਪੋਰਟ ਜਿਹੜੀ ਹੈ ਜ਼ਾਹਰ ਕੀਤੀ ਹੈ, ਜਿਹਦੇ 'ਚ ਵਾਤਾਵਰਣ ਨਾਲ ਸੰਬੰਧਿਤ ਜਥੇਬੰਦੀਆਂ ਤਾਂ ਹੈ ਹੀ, ਉਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਲੋਕ, ਸੁਹਿਰਦ ਲੋਕ ਜਿਹੜੇ ਪੰਜਾਬ ਨੂੰ ਇੱਕ ਵਾਪਸ ਵਧੀਆ ਸੋਹਣਾ ਪੰਜਾਬ ਬਣਦਾ ਦੇਖਣਾ ਚਾਹੁੰਦੇ ਹੈ, ਉਹ ਲੋਕ ਜਿਹੜੇ ਹੈਗੇ ਹੈ ਉਹ ਸਾਡਾ ਸਾਥ ਦੇ ਰਹੇ ਹੈ। ਅਮਿਤੋਜ ਮਾਨ ਜੀ ਵਰਗੇ ਲੋਕ ਜਿਹੜੇ ਕਿ ਪੰਜਾਬ ਵਿੱਚ ਲੰਮੇ ਸਮੇਂ ਤੋਂ ਪੰਜਾਬ ਲਈ ਖੜ੍ਹਦੇ ਆ ਰਹੇ ਹੈ, ਲੜਦੇ ਆ ਰਹੇ ਹੈ, ਲੱਖਾ ਸਿਧਾਣਾ ਵਰਗੇ ਲੋਕ ਜਿਹੜੇ ਪੰਜਾਬ ਲਈ ਲੜਦੇ ਆ ਰਹੇ ਹੈ, ਖੜ੍ਹਦੇ ਆ ਰਹੇ ਹੈ, ਉਹ ਸਾਡਾ ਸਾਥ ਦੇ ਰਹੇ ਹੈ ਬਹੁਤ ਵੱਡੇ ਪੱਧਰ ਤੇ। ਅਸੀਂ ਮਿਲ ਕੇ ਇਸ ਮੁਹਿੰਮ ਨੂੰ ਜਿਹੜਾ ਅੱਗੇ ਲਿਜਾ ਰਹੇ ਹਾਂ ਤੇ ਜਿਹੜੇ ਪੰਜਾਬ ਦੇ ਲੋਕ ਹੈ ਹੁਣ ਉਹ ਵੀ ਜਾਗ ਰਹੇ ਹੈ ਤੇ ਜਾਗ ਪਏ ਹੈ। ਮੋਗੇ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਬਹੁਤ ਵੱਡੇ ਪੱਧਰ ਤੇ ਸਾਨੂੰ ਸਪੋਰਟ ਜਿਹੜੀ ਆ ਆ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਵੀ ਇਸ ਨੂੰ ਸਪੋਰਟ ਕਰੇਗੀ, ਕਿਉਂਕਿ ਸਰਕਾਰ ਜਿਹੜੀ ਹੈ ਉਹ ਸਾਡੇ ਵਾਸਤੇ ਬਣੀ ਹੈ, ਸਾਡੇ ਬੱਚਿਆਂ ਵਾਸਤੇ, ਸਾਡੇ ਵਾਤਾਵਰਣ ਨੂੰ, ਚੌਗਿਰਦੇ ਨੂੰ ਚੰਗਾ ਕਰਨਾ ਸਰਕਾਰ ਦਾ ਕੰਮ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਨੂੰ ਸੀਰੀਅਸਲੀ ਲੈਂਦੇ ਹੋਏ ਸਾਡੀ ਸਪੋਰਟ ਕਰੇਗੀ ਤੇ ਸਾਡਾ ਇਹ ਮਸਲਾ ਹੱਲ ਕਰਵਾ ਕੇ ਦੇਵੇਗੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਦਿੱਤੀ ਹੈ।
ਕਿ ਇੱਥੋਂ ਸ਼ੁਰੂ ਕਰਕੇ ਉਧਰ ਤੱਕ ਅਸੀਂ ਜਾਣਾ, ਅੱਗੋਂ ਤੱਕ। ਭਰਪੂਰ ਸਮਰਥਨ ਦੀ ਗੱਲ ਸਾਡੇ ਕਹਿਣ ਨਾਲ ਹੀ ਹੁੰਦੀ ਗੀ, ਕਿਸਾਨ ਜਥੇਬੰਦੀਆਂ ਨੇ ਅਨਾਉਂਸ ਕਰਤਾ। ਔਰ ਉਸ ਤੋਂ ਵੀ ਵੱਡੀ ਗੱਲ, ਮਤਲਬ ਸਰਕਾਰ ਦਾ ਹੁਣੇ ਜਸਕੀਰਤ ਜੀ ਨੇ ਕਿਹਾ ਸਾਥ ਦੇਣਗੇ, ਇਹਨਾਂ ਦੀਆਂ ਕੋਝੀਆਂ ਹਰਕਤਾਂ ਸ਼ੁਰੂ ਹੋ ਗਈਆਂ ਕਿ ਇਹਨੂੰ ਰੋਕਣਾ ਕਿਵੇਂ ਹੈ, ਇਹਦੇ ਤੇ ਲੋਕਾਂ ਨੂੰ ਦੰਡਿਤ ਕਿਵੇਂ ਕਰੀਏ ਜਾਂ ਲੋਕਾਂ ਨੂੰ ਇਹ ਤੋਂ ਹਟਾਈਏ ਕਿਵੇਂ। ਲੱਖੇ ਹੋਰਾਂ ਤੇ ਇੱਕ ਚਾਰਜ ਫਰੇਮ ਕਰਨ ਦੀ ਕੋਸ਼ਿਸ਼ ਹੋ ਰਹੀ, ਤੁਸੀਂ 2-3 ਦਿਨ ਤੋਂ ਵੇਖ ਰਹੇ ਹੋਵੋਗੇ। ਉਹਦੇ ਕਰਕੇ ਵੀ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਮਦਦ ਤਾਂ ਕੀ ਕਰਨੀ ਹੈ। ਜਿਵੇਂ ਪਹਿਲਾਂ ਇੱਕ ਵਾਰੀ ਹੋਇਆ ਸੀ ਇਹਨੂੰ, ਮੈਨੂੰ ਲੱਗਦਾ ਫਰੌਤੀ ਵਾਲੇ ਕੇਸ 'ਚ ਤੇ ਇੱਕ ਕਿਸੇ ਗੈਂਗਸਟਰ ਨਾਲ ਉਹਦੇ ਵਿੱਚ ਰੋਕ ਰਹੇ ਸੀਗੇ ਪਹਿਲਾਂ ਵੀ, ਉਦੋਂ ਅਸੀਂ ਇਕੱਠੇ ਹੋਏ ਤਾਂ ਫਿਰ ਪਿੱਛੇ ਹਟੇ। ਹੁਣ ਕੀ ਇੱਕ ਨਵਾਂ ਕੰਮ ਸ਼ੁਰੂ ਕਰਤਾ ਜੀ ਇਹਨੇ, ਕਿਸੇ ਨੂੰ ਜਲਾਉਣ ਦੀ ਧਮਕੀ ਦਿੱਤੀ ਠੇਕੇਦਾਰਾਂ ਨੂੰ, ਫਲਾਨਿਆਂ ਨੂੰ, ਹਾਂਜੀ ਹਾਂਜੀ, ਇਹਨਾਂ ਨੂੰ ਧਮਕੀ ਦਿੱਤੀ, ਆਹ ਕੀਤਾ। ਮੈਨੂੰ ਮਤਲਬ ਸਮਝ ਨਹੀਂ ਆਉਂਦੀ, ਜਦੋਂ ਕਿਸੇ ਵੱਡੇ ਅੰਦੋਲਨ 'ਚ ਕੰਮ ਕਰਦੇ ਹੋ ਉਦੋਂ ਹੀ ਇਹ ਚੀਜ਼ ਹੋਣੀ ਹੁੰਦੀ ਹੈ, ਉਦੋਂ ਹੀ ਤੁਸੀਂ ਇਹੋ ਜਿਹੀਆਂ ਮਤਲਬ ਤੁਹਾਨੂੰ ਨਵੇਂ ਕੇਸ ਜਾਗ ਪੈਂਦੇ ਨੇ ਕਿ ਤੁਸੀਂ ਸਫਰ ਕਰਾਓ ਲੋਕਾਂ ਨੂੰ। ਉਹ ਤੁਸੀਂ ਸਾਡੇ ਨਾਲ ਤਾਂ ਕੀ ਖੜਨਾ, ਆਹ ਕੁੜੀ ਉੱਥੇ ਜਿੱਤੀ ਹੈ ਹੁਣੇ, ਜੇ ਉਹਨੂੰ ਫਾਈਨਲ ਦੇ ਵਿੱਚ ਡਿਸਕੁਆਲੀਫਾਈ ਕਰਤਾ ਵਿਚਾਰੀ ਨੂੰ, ਜਿਹੜਾ ਕਿ ਬਹੁਤ ਗਲਤ ਅਸੀਂ ਉਹਦੇ ਨਾਲ ਹੈ। ਇਹ ਕਿੱਥੋਂ ਪੈਦਾ ਹੁੰਦੇ ਆ ਭਲਵਾਨ ਵੀ, ਇਹ ਕਿੱਥੋਂ ਪੈਦਾ ਹੁੰਦੇ ਨੇ ਖਿਡਾਰੀ? ਜੇ ਪਾਣੀ ਚੰਗੇ ਹੋਣਗੇ, ਅਸੀਂ ਆਪਦੇ ਲਈ ਕਹਿ ਰਹੇ ਹਾਂ ਕਿ ਸਾਡੇ ਲਈ ਕੁਝ ਕਰੋ? ਅਸੀਂ ਪੰਜਾਬ ਲਈ ਕਹਿ ਰਹੇ ਹਾਂ ਨਾ ਕਿ ਪੰਜਾਬ ਦੇ ਪਾਣੀ ਚੰਗੇ ਹੋਣ, ਪੰਜਾਬ ਦੇ ਲੋਕਾਂ ਨੂੰ। ਕੀ ਤੁਹਾਡੇ ਢਿੱਡ 'ਚ ਨਹੀਂ ਜਾਣਾ ਪਾਣੀ, ਸਾਡੇ ਕੱਲਿਆਂ ਦੇ ਜਾਣਾ? ਜੇ ਅਸੀਂ ਇਹ ਇੱਕ ਲੜਾਈ ਲੜ ਰਹੇ ਹਾਂ ਔਰ ਲੱਖਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਿਹਾ, ਤਾਂ ਉਹਨੂੰ ਤੁਸੀਂ ਕਿਸੇ ਝੂਠੇ ਕੇਸ 'ਚ ਫਸਾਓ। ਕੀ ਇਹ ਸਮਝ ਹੈ? ਕੀ ਇਹ ਸਰਕਾਰ ਦਾ ਹੱਥਕੰਡਾ ਨਹੀਂਗਾ? ਸਿਰਫ ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਲੋਕੋ, ਇਹ ਤੁਹਾਡੇ ਲਈ ਹੈ, ਸਾਡੇ ਲਈ ਨਹੀਂਗਾ, ਇਹ ਪੰਜਾਬ ਲਈ ਹੈ। ਤੇ ਜੇ ਪੰਜਾਬ ਦੇ ਪੁੱਤ ਹੋ ਤਾਂ ਇਹਦੇ ਨਾਲ ਖੜੋ, ਤਾਂ ਜੋ ਆਪਾਂ ਇਹਨਾਂ ਨੂੰ ਠੱਲ ਪਵਾ ਲਈਏ। ਮੈਨੂੰ ਹਾਸਾ ਆਉਂਦਾ ਕਦੇ ਕਦੇ, ਕਦੇ ਡਾਈਂਗ ਵਾਲੇ, ਕਦੇ ਦੂਜੀਆਂ ਫੈਕਟਰੀਆਂ ਵਾਲੇ ਕਹਿਣਗੇ ਜੀ ਸਾਡਾ ਕਸੂਰ ਨਹੀਂ। ਤੇ ਆ ਜਿਹੜੇ ਕੋਲੇ ਆਪਾਂ ਖੜੇ ਆ, ਸ਼ਾਹ ਕਾਲਾ ਕਿਵੇਂ ਹੁੰਦਾ ਵੀ ਬੁੱਢਾ ਨਾਲਾ? ਇਹ ਕੈਮੀਕਲ ਕਿੱਥੋਂ ਪੈਂਦੇ ਨੇ? ਇਹ ਬੁਲਬੁਲੇ ਕਿੱਥੋਂ ਫਟਦੇ ਨੇ ਗੈਸਾਂ ਨਾਲ? ਇਹ ਕਿਵੇਂ ਹੋ ਜਾਂਦਾ? ਕੌਣ ਜ਼ਿੰਮੇਦਾਰ ਹੈ ਇਹਦਾ? ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਤਾਂ ਅਸੀਂ ਸਿੱਟ ਗਏ ਜਾਂ ਉੱਤੋਂ ਰੱਬ ਨੇ ਸੁੱਟਤਾ? ਨੀਲੇ ਪਾਣੀ ਸੀ ਆ ਜਦੋਂ ਕੋਵਿਡ ਹੋਇਆ ਸੀ, ਮਾੜੀ ਗੱਲ ਸੀ, ਪਰ ਉਹ ਕੋਵਿਡ ਦੌਰਾਨ ਇਹ ਫੈਕਟਰੀਆਂ ਨਹੀਂ ਚੱਲੀਆਂ, ਜਮਾਂ ਨਹੀਂ ਚੱਲੀਆਂ, ਪਾਣੀ ਨੀਲਾ ਹੋ ਗਿਆ ਸੀ। ਕਿਵੇਂ ਹੋ ਗਿਆ ਸੀ? ਕਿਹਨੇ ਕੀਤਾ ਸੀ ਇਹ? ਗੱਲ ਇਹ ਹੈ ਵੀ ਉਹਦੇ ਚ ਸਾਥ ਤਾਂ ਕੀ ਦੇਣਾ, ਜਿਹੜੇ ਬੰਦੇ ਨਾਲ ਲੱਗੇ ਹੋਏ ਨੇ ਉਹਨਾਂ ਬੰਦਿਆਂ ਨੂੰ ਪ੍ਰਤਾੜਿਤ ਕਰੋ, ਉਹਨਾਂ ਬੰਦਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰੋ। ਇਹ ਜਿਹੜੀ ਕੋਝੀ ਹਰਕਤ ਹੈ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਜੇ ਤੁਸੀਂ ਲੱਖੇ ਨੂੰ ਕੱਲ ਕੁਛ ਕਰੋਗੇ ਤਾਂ ਅਸੀਂ ਵੀ ਨਾਲ ਖੜੇ ਹੋਵਾਂਗੇ ਉਹਦੇ।
ਅਸੀਂ ਪਾਸੇ ਨਹੀਂ ਹੋਵਾਂਗੇ, ਉਹ ਸਾਡੇ ਨਾਲ ਖੜਾ ਹੈ, ਮੋਢੇ ਨਾਲ ਮੋਢਾ ਜੋੜ ਕੇ। ਅੱਜ ਪੰਜਾਬ ਦੀ ਲੜਾਈ ਹੈ, ਕੋਈ ਹੋਰ ਕਿਉਂ ਨਹੀਂ ਲੜ ਰਿਹਾ? ਆ ਜਿੰਨੀ ਸਰਕਾਰ ਆ, ਮੈਂ ਤੁਹਾਨੂੰ ਦੱਸ ਦਿਆਂ, ਇਹ ਇਹਨਾਂ ਥਾਵਾਂ ਤੇ ਫੋਟੋ ਖਿਚਾਉਂਦੇ ਨੇ ਵਲੀਪੁਰ ਕੋਲੇ ਆ ਕੇ, ਤੇ ਹੁਣ ਇਹਨਾਂ ਨੂੰ ਕੀ ਹੋ ਗਿਆ? ਹੁਣ ਕਿਉਂ ਨਹੀਂ ਬੋਲਦੇ? ਹੁਣ ਉਹ ਪਾਣੀ ਨੀਲਾ ਹੋ ਗਿਆ, ਉਹ ਪਾਣੀ ਸਾਫ਼ ਹੋ ਗਿਆ। ਉਹ ਤੁਸੀਂ ਪਾਣੀ ਨੂੰ ਸਾਫ਼ ਤਾਂ ਕੀ ਕਰਨਾ, ਜਿਹੜੇ ਉਹਨੂੰ ਕਰਨ ਲਈ ਉੱਠ ਰਹੇ ਨੇ ਉਹਨਾਂ ਤੇ ਵੀ ਕੇਸ ਪਾ ਰਹੇ ਹੋ। ਸੋ ਸਾਡੀ ਮੇਨ ਗੱਲ ਆ, ਤੁਹਾਨੂੰ ਸੱਦਾ ਵੀ ਦੇਣ ਆਏ ਆ, ਇੱਥੋਂ ਹੀ ਸ਼ੁਰੂ ਕਰਾਂਗੇ ਮਾਰਚ। ਅਸੀਂ ਆਹਨੇ ਆ ਕਿ ਪੋਲਿਊਸ਼ਨ ਤੋਂ ਆਜ਼ਾਦੀ ਦੀ ਲੜਾਈ ਹੈ, ਪੰਜਾਬ ਨੂੰ ਇਹਦੇ ਤੋਂ ਮੁਕਤ ਕਰੋ। ਆ ਡਾਈਂਗ ਇੰਡਸਟਰੀ ਸਾਰੇ ਦੁਨੀਆ 'ਚ ਬੰਦ ਹੋ ਗਈ, ਤਾਮਿਲਨਾਡੂ ਨੇ ਬੰਦ ਕਰਤੀ, ਦੇਸ਼ ਨੇ ਬੰਦ ਕਰਤੀ। ਅਸੀਂ ਆਹਨੇ ਆ ਜਾਓ। ਅਨਆਥੋਰਾਈਜ਼ਡ ਕਿੰਨੀਆਂ ਸ਼ੁਰੂ ਹੋ ਗਈਆਂ ਨੇ, ਕੌਣ ਰੋਕੂਗਾ ਇਹਨਾਂ ਨੂੰ? ਰੋਕਣਾ ਤਾਂ ਕੀ ਹੈ, ਜਿਹੜੇ ਰੋਕ ਰਹੇ ਨੇ ਉਹਨਾਂ ਨੂੰ ਰੋਕੋ। ਇਸ ਜੋ ਇਹ ਕਾਰਜ ਕਰਨ ਜਾ ਰਹੇ ਹੈ ਗਵਰਨਮੈਂਟ ਵਾਲੇ, ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ ਬਾਕੀ ਆਮੋ ਖਾਸ ਨੂੰ ਕਹਿੰਦੇ ਆ ਕਿ ਜੇ ਤੁਸੀਂ ਨਾਲ ਨਹੀਂ ਖੜੋਗੇ, ਅਸੀਂ ਇਹ ਲੜਾਈ ਨਹੀਂ ਜਿੱਤ ਪਾਵਾਂਗੇ। ਜਿਵੇਂ ਕਿਸਾਨ ਜਥੇਬੰਦੀਆਂ ਨੇ, ਸਪੈਸ਼ਲੀ ਗੈਰ ਰਾਜਨੀਤਿਕ ਜਿਹੜੇ ਹੈਗਾ ਸੰਯੁਕਤ ਮੋਰਚਾ, ਉਹਨੇ ਸਾਡਾ ਸਾਥ ਦਿੱਤਾ ਹੈ, ਬਾਕੀ ਜਥੇਬੰਦੀਆਂ ਨੇ ਵੀ। ਅਸੀਂ ਬਾਕੀ ਸਾਰੀਆਂ ਜਥੇਬੰਦੀਆਂ ਨੂੰ ਵੀ, ਲੋਕਾਂ ਨੂੰ ਵੀ ਕਵਾਂਗੇ ਕਿ ਇਹ ਪਾਣੀ ਜ਼ਮੀਨਾਂ ਨੂੰ ਲੱਗਦਾ ਹੈ, ਇਹੀ ਪਾਣੀ ਗਾਵਾਂ ਮੱਝਾਂ ਪੀਂਦੀਆਂ ਨੇ, ਇਹੀ ਪਾਣੀ ਆਪਾਂ ਪੀਂਦੇ ਹਾਂ। ਤੇ ਜੇ ਇਹਦੇ ਤੋਂ ਬਿਮਾਰ ਹੋਣ ਤੋਂ, ਆ ਕੈਂਸਰ ਤੋਂ, ਕਾਲੇ ਪੀਲੀਏ ਤੋਂ, ਸਰੋਸਿਸ ਤੋਂ ਬਚਣਾ ਹੈ ਤਾਂ ਆਜੋ, ਨਾਲ ਜੁੜ ਜਾਓ ਔਰ ਆਪਾਂ ਇੱਕ ਹੱਲਾ ਮਾਰ ਕੇ। ਔਰ ਕੱਲਾ ਬੁੱਢੇ ਨਾਲੇ ਦੀ ਲੜਾਈ ਨਹੀਂ ਗੀ, ਫਤਿਹਗੜ੍ਹ ਸਾਹਿਬ ਵੀ ਆਹੀ ਹੋ ਰਿਹਾ, ਬਰਨਾਲੇ ਵੀ ਆਹੀ ਹੋ ਰਿਹਾ, ਜੀਰੇ ਵੀ ਆਹੀ ਹੋ ਰਿਹਾ ਸੀ, ਜਲੰਧਰ ਵੀ, ਤਲਵੰਡੀ ਸਾਬੋ ਵੀ। ਜੇ ਸਾਰੀਆਂ ਚੀਜ਼ਾਂ ਤੋਂ ਰੋਕਣਾ ਤਾਂ ਪਹਿਲਾਂ ਜਿਹੜਾ ਮੇਨ ਸਿੰਬਲ ਹੈ ਬੁੱਢਾ ਨਾਲਾ, ਉਹਨੂੰ ਬੰਦ ਕਰਨਾ ਪਊਗਾ। ਸਾਰੇ ਆਵੋ, ਹੋਰ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਪੁੱਛ ਲਓ, ਮੈਂ ਉਹਦਾ ਜਵਾਬ ਦਿੰਦਾ।
ਪਹਿਲੇ ਗਿਆਸਪੁਰਾ ਦੇ ਵਿੱਚ 11 ਮੌਤਾਂ ਹੋ ਜਾਂਦੀਆਂ ਤੇ 11 ਮੌਤਾਂ ਦਾ ਐਨਜੀਟੀ ਇੱਕ ਸੂਓ ਮੋਟੋ ਲੈਂਦੀ ਹੈ ਤੇ ਸੂਓ ਮੋਟੋ ਤੋਂ ਬਾਅਦ ਨਗਰ ਨਿਗਮ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਇੰਡਸਟਰੀਆਂ ਸਾਰੀਆਂ ਇੱਕ ਤਰ੍ਹਾਂ ਨਾਲ ਇਕੱਠੀਆਂ ਹੋ ਕੇ ਇਹੋ ਜਿਹੀ ਇੱਕ ਰਿਪੋਰਟ ਬਣ ਕੇ ਬਾਹਰ ਆਉਂਦੀ ਹੈ, ਜਿਹਦੇ ਵਿੱਚ ਐਨਜੀਟੀ ਨੂੰ ਅੱਜ ਤੱਕ ਨਹੀਂ ਪਤਾ ਲੱਗਣ ਦਿੱਤਾ ਗਿਆ ਕਿ ਮੌਤਾਂ ਕਿਉਂ ਹੋਈਆਂ, ਕਿੱਦਾਂ ਹੋਈਆਂ, ਜਿਹੜੀ ਹਾਈਡਰੋਜਨ ਸਲਫਾਈਡ ਗੈਸ ਸੀਗੀ ਉਹ ਕਿੱਦਾਂ ਪੈਦਾ ਹੋਈ। ਪਿੱਛੇ ਪੀਪੀਸੀਬੀ ਨੇ ਇੱਕ ਆਪਣੀ ਰਿਪੋਰਟ ਐਨਜੀਟੀ ਦੇ ਵਿੱਚ ਜਿਹੜੀ ਫਾਈਨਲ ਰਿਪੋਰਟ ਹੁਣ ਜਮ੍ਹਾਂ ਕੀਤੀ ਹੈ, ਉਹਦੇ ਵਿੱਚ ਇਹ ਲਿਖਿਆ ਹੈ ਕਿ ਜਿੰਨੇ ਵੀ ਜਿਹੜੀ ਆ ਜੇਬੀਆਰ ਕੰਪਨੀ ਹੈ, ਉਹਦਾ ਜਿਹੜਾ ਆਡਿਟ ਹੈ, ਵਾਟਰ ਆਡਿਟ ਕੀਤਾ ਗਿਆ ਹੈ ਤੇ ਉਹਨੇ ਉਹ ਐਕਸਟਰਾ ਪਾਣੀ ਕੋਈ ਵੀ ਕਿਤੇ ਨਹੀਂ ਪਾ ਰਹੀ ਤੇ ਜਿਹੜਾ ਪਾਣੀ ਸਾਰਾ ਟਰੀਟ ਕਰਕੇ ਪਾਇਆ ਜਾ ਰਿਹਾ ਹੈ। ਲੇਕਿਨ ਪਿੱਛੇ National Highway Authority of India ਨੇ ਸ਼ੇਰਪੁਰ ਚੌਂਕ ਦੇ ਕੋਲ ਇੱਕ ਸਾਈਕਲ ਇੰਡਸਟਰੀ ਤੇ ਇੱਕ ਟੈਕਸਟਾਈਲ ਇੰਡਸਟਰੀ ਨੂੰ ਸਰੇਆਮ ਸੜਕਾਂ ਦੇ ਉੱਤੇ ਸੀਵਰੇਜ ਦੇ ਵਿੱਚ ਐਫਲੂਐਂਟ ਡੰਪ ਕਰਦੇ ਹੋਏ ਰੰਗੇ ਹੱਥ ਫੜ ਲਿਆ। ਉੱਥੇ ਸਾਡੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੀ ਕਰਦੀ ਰਹੀ? ਦੂਜਾ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਪਿਛਲੇ 20 ਸਾਲ ਤੋਂ ਇੱਕ ਫੈਕਟਰੀ ਸੀ ਸੁਮਿਤ ਫੈਬਰਿਕਸ, ਉਹਨੂੰ ਕੈਮੀਕਲ ਜਿਹੜਾ ਹੈਗਾ ਉਹਦਾ ਸੀਵਰੇਜ ਦੇ ਵਿੱਚ ਪੈਂਦਾ ਰਿਹਾ। 2019 ਦੇ ਵਿੱਚ ਉਹਦੀ ਕੰਪਲੇਂਟ ਹੁੰਦੀ ਹੈ, ਪਤਾ ਲੱਗਣ ਦੇ ਬਾਵਜੂਦ ਵੀ ਉਹ ਸਾਇਲੈਂਟ ਰਹਿੰਦੇ ਨੇ ਤੇ ਹੁਣ ਜਾ ਕੇ 6.5 ਕਰੋੜ ਦਾ ਜਿਹੜਾ ਫਾਈਨ ਵੀ ਪਾਇਆ, ਉਹ ਇੱਕ ਸਿਰਫ ਕਹਿੰਦੇ ਆ ਨਾ ਕਿ ਆਈ ਵਾਸ਼ ਹੈ। ਇਹ ਜਿਹੜਾ ਆਈ ਵਾਸ਼ ਜਾਣਬੁੱਝ ਕੇ ਪੰਜਾਬ ਪੋਲਿਊਸ਼ਨ ਕੰਟਰੋਲ ਵੱਲੋਂ ਕੀਤਾ ਜਾ ਰਿਹਾ ਸੀ। ਇਹਨਾਂ ਚੀਜ਼ਾਂ ਨੂੰ ਲੈ ਕੇ ਪਿੱਛੇ ਹੁਣ ਇੱਕ ਹੋਰ ਖਬਰ ਛਪਦੀ ਹੈ ਅਖਬਾਰ ਦੇ ਵਿੱਚ ਤੇ ਜਿਹਦੇ ਕਰਕੇ ਐਨਜੀਟੀ ਇੱਕ ਸੂਓ ਮੋਟੋ ਲੈਂਦੀ ਕਿ 44 ਇੰਡਸਟਰੀਆਂ ਜਿਹੜੀਆਂ ਨੇ ਉਹ ਆਪਣਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਤੇ ਉਹ ਜਿਹੜਾ ਆਪਣਾ ਅਨਟਰੀਟਡ ਪਾਣੀ ਹੈ, ਜਿਹੜਾ ਅਨਟਰੀਟਡ ਵੇਸਟ ਹੈ, ਉਹ ਬੁੱਢੇ ਦਰਿਆ ਵਿੱਚ ਪਾ ਰਹੀਆਂ। ਉਹਨਾਂ ਨੂੰ ਲੈ ਕੇ ਐਨਜੀਟੀ ਨੇ ਜਿਹੜਾ ਹੁਣ ਸੂਓ ਮੋਟੋ ਲਿਆ, ਉਹਦੀ ਅਗਲੀ ਤਰੀਕ 14 ਅਗਸਤ 2024 ਹੈ, ਜਿਹਨੂੰ ਲੈ ਕੇ ਜਿਹੜੀ ਆ ਸੈਂਪਲਿੰਗ ਵੀ ਕੀਤੀ ਜਾ ਰਹੀ, ਜੋ ਕਿ ਇੱਕ ਤਰ੍ਹਾਂ ਆਈ ਵਾਸ਼ ਹੀ ਨਜ਼ਰ ਆ ਰਿਹਾ ਹੈ, ਕਿਉਂਕਿ ਡਾਈਂਗ ਇੰਡਸਟਰੀ ਵੀ ਜਿਹੜੀ ਹੈਗੀ ਹੈ ਜਾਣ ਬੁੱਝ ਕੇ ਉਹਨੇ ਇੱਕ ਆਪਣਾ ਫੈਕਟਰੀਆਂ ਬੰਦ ਕਰ ਲਈਆਂ। ਜੇ ਤੁਸੀਂ ਆਰਡਰਾਂ 'ਚ ਪੜ੍ਹੋ, ਆਰਡਰਾਂ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਸੈਂਪਲਿੰਗ ਕੀਤੀ ਜਾਂਦੀ ਹੈ ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਇੰਟੀਮੇਟ ਕਰ ਦਿੱਤਾ ਜਾਂਦਾ। ਉਹਦੇ ਕਰਕੇ ਕੀ ਹੈ, ਫੈਕਟਰੀਆਂ ਆਪਣੇ ਜਿਹੜੀ ਗਲਤ ਕੰਮ ਕਰ ਰਹੀਆਂ ਹੁੰਦੀਆਂ ਜਾਂ ਘਟਾ ਦਿੰਦੀਆਂ ਜਾਂ ਉਹਨੂੰ ਫੈਕਟਰੀਆਂ ਨੂੰ ਬੰਦ ਕਰ ਦਿੰਦੀਆਂ ਤੇ ਉਸ ਹਿਸਾਬ ਨਾਲ ਉਹਨਾਂ ਦੇ ਸੈਂਪਲ ਜਿਹੜੇ ਆ ਸੈਂਪਲਾਂ ਦੇ ਵਿੱਚ ਜ਼ਿਆਦਾ ਕੁਝ ਨਜ਼ਰ ਨਹੀਂ ਆਉਂਦਾ। ਤੇ ਸਾਡੇ ਡੀਸੀ ਲੁਧਿਆਣਾ ਜੀ ਟਵੀਟ ਕਰਕੇ ਦੱਸ ਰਹੇ ਨੇ ਕਿ ਅਸੀਂ 4 ਦਿਨ ਅਗਲੇ ਸੈਂਪਲ ਲਵਾਂਗੇ। ਉਹਦੇ ਕਰਕੇ ਜਿਹੜਾ ਹੁੰਦਾ ਕਿ 2 ਦਿਨ ਡਾਈਂਗ ਇੰਡਸਟਰੀ ਜਿਹੜੀ ਬੰਦ ਰਹਿੰਦੀ ਹੈ। ਨੋ ਡਾਊਟ ਸਿਰਫ ਡਾਈਂਗ ਇੰਡਸਟਰੀ ਇਹਦੇ ਵਿੱਚ ਕਾਲੇ ਪਾਣੀ ਦੇ ਵਿੱਚ ਜ਼ਿੰਮੇਵਾਰ ਨਹੀਂ ਹੈ ਇਕੱਲੀ, ਨਾਲ ਦੀ ਨਾਲ ਇਲੈਕਟ੍ਰੋਪਲੇਟਿੰਗ ਤੇ ਜਿਹੜੇ ਸਾਡੇ ਆ ਜਿਹੜੇ ਆ ਗੋਬਰ ਜਿਹੜੇ ਆ ਡੇਅਰੀ ਕੰਪਲੈਕਸ ਨੇ, ਇਹ ਵੀ ਬਹੁਤ ਵੱਡੇ ਜ਼ਿੰਮੇਵਾਰ ਨੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਐਨਜੀਟੀ ਦੇ ਵਿੱਚ ਜੋ ਵੀ ਕਾਰਵਾਈ ਹੋ ਰਹੀ ਹੈ ਉਹਦੇ ਵਿੱਚ ਹੀ ਅਸੀਂ ਥੋੜ੍ਹਾ ਨਾਲ ਧਿਆਨ ਰੱਖਾਂਗੇ। ਜੇ ਉਹਦੇ ਵਿੱਚ ਸਾਨੂੰ ਕੋਈ ਕਮੀ ਨਜ਼ਰ ਆਉਂਦੀ ਹੈ ਤੇ Public action committee ਤੇ ਹੋਰ ਜਥੇਬੰਦੀਆਂ ਜਿਹੜੀਆਂ ਉਹ ਐਨਜੀਟੀ ਦੇ ਵਿੱਚ ਅੱਗੇ ਜਾਣ ਲਈ ਵੀ ਤਿਆਰ ਰਹਿਣਗੀਆਂ। ਧੰਨਵਾਦ।